ਅੱਜ ਦਾ ਟਾਈਮ ਬੜਾ ਹੋ ਗਿਆ, ਮੱਝ ਚੋਣ ਤੋਂ ਲੇਟ ਹੋ ਗਏ ਆ। ਉਹ ਛੇਤੀ ਕਰੀਏ, ਮੱਝ ਦੁੱਧ ਹੀ ਨਾ ਚੜਾ ਜਾਂਦੀ ਹੋਵੇ ਕਿਤੇ। ਓ ਮੇਰਾ ਕੱਟਾ, ਓ ਮੇਰਾ ਕੱਟਾ ਚੋਰੀ ਹੋ ਗਿਆ ਓਏ। ਓਏ ਹੁਣ ਮੈਂ ਕੀ ਕਰੂੰਗਾ? ਓ ਮੇਰੀ ਤਾਂ ਮੱਝ ਵੀ ਨਹੀਂ ਮਿਲਣੀ ਹੁਣ। C I D, C I D ਨੂੰ ਫੋਨ ਕਰਦਾ। Hello, C I D.
ਉਹ ਕੀ ਹੋਇਆ ਸਰ?
ਓਏ ਹੋਣਾ ਕੀ ਆ, ਪਾਗਲ ਬੰਦਾ ਇੱਕ ਵਿੱਚ ਵੱਜ ਗਈ। ਉਹ ਕੀ ਹੋਇਆ ਤੈਨੂੰ, ਸੁਰਤ ਟਿਕਾਣੇ ਤੇਰੀ?
ਸਰ ਜੀ, ਮੈਂ ਗਰੀਬ ਬੰਦਾ, ਮੈਂ ਉਧਾਰ ਸਿਲੰਡਰ ਭਰਾਉਣ ਗਿਆ ਏਜੰਸੀ 'ਚੋਂ, ਉਹਨਾਂ ਮੈਨੂੰ ਭਰ ਕੇ ਨਹੀਂ ਦਿੱਤਾ। ਉਹ ਕਹਿੰਦੇ ਨਗਦ ਪੈਸੇ ਲੈਣੇ ਆ ਤੇ ਮੇਰੇ ਕੋਲ ਪੈਸੇ ਹੈਗੇ ਨਹੀਂ ਆ, ਤੇ ਮੈਨੂੰ ਇਸੇ ਕਰਕੇ ਟੈਨਸ਼ਨ ਨਾਲ ਚੱਕਰ ਆ ਗਏ, ਮੈਂ ਡਿੱਗ ਪਿਆ।
ਉਹ ਭਰਾਵਾ, ਤੈਨੂੰ ਕਾਹਦਾ ਚੱਕਰ ਆ? ਚੱਕਰ ਤੇ ਸਾਨੂੰ ਦਵਾ ਦੇਣ ਲੱਗਾ, ਲੈ ਕੇ ਬਹਿ ਚੱਲਿਆ ਤੂੰ। ਅਭਿਜੀਤ, ਆ ਵੇਖਾਂ ਸੀਡੀ ਵਾਲੇ ਖਜ਼ਾਨੇ 'ਚ ਕੋਈ ਪੈਸੇ ਹੋਣੇ, ਤੈਨੂੰ ਦੇ ਸਿਲੰਡਰ ਭਰਾਵੇ।
ਸਰ, C I D ਵਾਲਾ ਖਜ਼ਾਨਾ ਤੇ ਖਾਲੀ ਹੈ।
ਅਭਿਜੀਤ, ਤੇਰਾ ਵੀ ਕੋਈ ਹਾਲ ਨਹੀਂ, ਤੂੰ ਨਾ ਕਦੀ ਕਹੀਂ ਵੀ ਭਰਿਆ। ਇਹਦਾ ਵੀ ਮਨਪ੍ਰੀਤ ਬਾਦਲ ਵਾਲਾ ਹੀ ਹਾਲ ਹੈ, ਹਰ ਵੇਲੇ ਖਜ਼ਾਨਾ ਖਾਲੀ ਹੈ। ਉਹ ਚੱਲ ਯਾਰ, ਤੇਰੀ ਫਿਰ ਕਿਤੇ ਮਦਦ ਕਰ ਦਾਂਗੇ। ਹੁਣ ਸਾਡੇ ਕੋਲ ਖਜ਼ਾਨਾ ਖਾਲੀ ਹੈ, ਸਾਡਾ ਤਾਂ ਆ ਬੜਾ ਮੰਦਾ ਹਾਲ, ਕੇਸ ਬੜੇ ਘੱਟ ਆਉਂਦੇ।
ਉਹ ਨਹੀਂ ਸਰ, ਤੁਸੀਂ ਜਾਓ, ਮੈਂ ਆਪਦਾ ਜੁਗਾੜ ਲਾਇਆ, ਮੈਂ ਆਪੇ ਭਰਾ ਲੈਣਾ।
ਚੱਲ ਠੀਕ ਆ, ਚੰਗਾ ਫਿਰ ਆ ਤੁਸੀਂ ਪਾਓ, ਚਲੋ ਚੱਲੀਏ। ਕੱਟਾ ਤੇਰਾ ਹੀ ਚੋਰੀ ਆਇਆ?
ਹਾਂਜੀ ਜਨਾਬ, ਮੇਰਾ ਹੀ ਚੋਰੀ ਹੋਇਆ।
ਲੈ ਆ, ਕੱਟਾ ਇਹਦਾ ਹੀ ਚੋਰੀ ਹੋਇਆ।
ਹਾਂਜੀ।
ਕਿੰਨੇ ਚਿਰ ਦਾ ਹੈ ਕੱਟਾ?
ਜਨਾਬ, ਉਹ ਛੇਆਂ ਕੁ ਮਹੀਨੇ ਦਾ ਹੋਊਗਾ।
ਛੇ ਮਹੀਨੇ ਦਾ। ਕੋਈ ਪ੍ਰੂਫ?
ਪ੍ਰੂਫ? ਕੋਈ ਪ੍ਰੂਫ ਨਹੀਂ ਜਨਾਬ।
ਕੋਈ ਪ੍ਰੂਫ ਨਹੀਂ। ਅਭਿਜੀਤ, ਕੱਟਾ ਬੰਦਾ ਕਿੱਥੇ ਹੈ?
ਆਹ ਵੇਖੋ, ਉਹ ਨਿੱਕੇ ਜਿਹੇ ਕਿੱਲੇ ਤੇ।
ਅਭਿਜੀਤ, ਚੈੱਕ ਕਰ, ਉੱਥੇ ਜ਼ਰੂਰ ਕੋਈ ਪ੍ਰੂਫ ਮਿਲੂਗਾ।
ਸਰ, ਗੋਹਾ ਮਿਲਿਆ। ਸਰ, ਇਹ ਗੋਹਾ ਉਹੀ ਕੱਟੇ ਦਾ।
ਹੂੰ,
ਅਭਿਜੀਤ, ਇਸ ਲਿਫਾਫੇ 'ਚ ਪਾ।
ਠੀਕ ਹੈ।
ਇਹਨੂੰ ਲੈਬ 'ਚ ਖੜੋ ਤੇ ਚੈੱਕ ਕਰੋ।
ਕੱਟਾ ਤੁਹਾਡਾ ਮਿਲ ਜਾਏਗਾ। ਜਿਹੜੇ ਨੰਬਰ ਤੇ ਤੁਸੀਂ ਫੋਨ ਕੀਤਾ ਹੈ, ਉਸੇ ਨੰਬਰ ਤੇ ਪੰਜ ਹਜ਼ਾਰ ਰੁਪਇਆ ਗੂਗਲ ਪੇ ਕਰ ਦਿਓ, ਫਿਰ ਕਾਰਵਾਈ ਸ਼ੁਰੂ ਹੋਣੀ ਆ।
ਓਕੇ ਸਰ, ਕੋਈ ਨਹੀਂ ਸਰ, ਕਰ ਦਿਆਂਗੇ ਸਰ।
ਠੀਕ ਆ,
ਕੱਟਾ ਲੱਭ ਜਾਣਾ ਚਾਹੀਦਾ, ਉਹ ਮੇਰੀ ਮੱਝ ਨਹੀਂ ਮਿਲਣੀ ਉਹ ਤਰ੍ਹਾਂ।
ਠੀਕ ਆ, ਠੀਕ ਆ।
ਠੀਕ।
ਸਰ ਸਰ ਅੱਗੇ ਵੇਖੋ ਕੌਣ ਜਾ ਰਿਹਾ ਜੋ।
ਹੈਂ, ਕੌਣ ਜਾ ਰਿਹਾ ਹੈ?
ਕੱਟਾ ਚੋਰ ਤੇ ਕੱਟਾ ਉਹਦੇ ਕੋਲ ਜੋ।
ਹਾਂ, ਇਹ ਤਾਂ ਉਹੀ ਲੱਗਦਾ ਹੈ। ਓਏ ਰੋਕੋ, ਰੋਕ, ਓਏ ਰੋਕੋ, ਰੋਕ।
ਰੋਕ ਰੋਕ ਰੋਕ।
ਉਹ ਤੈਨੂੰ ਸੁਣਦਾ ਨਹੀਂ? ਤੈਨੂੰ ਲੱਗਦਾ ਪਤਾ ਇਹੋ ਹੀ ਆ?
ਇਹੋ ਹੀ ਆ ਸਰ, ਇਹੋ ਹੀ ਆ। ਹੂੰ
ਓਏ ਤੂੰ ਕਟਾ ਚੋਰੀ ਕਰਕੇ ਭੱਜ ਆਇਆ।
ਕੱਟਾ ਅੰਨੇ ਹੋਏ ਜੋ ਵੱਡੇ C I D ਵਾਲੇ, ਇਹ ਤੇ ਕੱਟੀ ਏ।
ਸਰ, ਇਹ ਤਾਂ ਸੱਚੀ ਕੱਟੀ ਆ।
ਓਹੋ ਅ, ਵੀਰ ਤੂੰ ਜਾ ਲੈ ਕੇ ਲੈ ਲੈ ਜਾ। ਦਇਆ, ਇਹਦਾ ਮਤਲਬ ਕੀ ਹੈ?
ਕੀ ਸਰ?
ਇਹਦਾ ਮਤਲਬ ਇਹ ਆ ਕਿ ਇਹ ਬੰਦਾ ਫਿਰ ਚੋਰ ਨਹੀਂ, ਚੋਰ ਕੋਈ ਹੋਰ ਆ।
ਸਰ, ਫਿਰ ਉਹਨੂੰ ਲੱਭੀਏ ਆਪਾਂ।
ਬੈਠੋ ਮੇਰੇ ਮਗਰ।
ਚਲੋ ਸਰ, ਚਲੋ ਸਟਾਰਟ।
ਹੈਲੋ,
ਹੈਲੋ ਸਰ, ਚੋਰ ਦਾ ਫੋਨ ਆਇਆ ਸੀ ਅੱਜ, ਉਹਨੇ ਫਰੌਤੀ ਮੰਗੀ ਜੋ ਅੱਠ ਸੌ ਸੱਤਰ ਰੁਪਏ।
ਕੀ ਚੋਰ ਨੇ ਅੱਠ ਸੌ ਸੱਤਰ ਰੁਪਏ ਮੰਗਿਆ? ਓ ਓਏ ਤੂੰ ਬੇਫਿਕਰ ਹੋ ਜਾ। ਤੂੰ ਉਹ ਜਿਹੜੇ ਪੰਜ ਹਜ਼ਾਰ ਰੁਪਇਆ ਮੈਂ ਤੈਨੂੰ ਕਿਹਾ ਏ, ਉਹ ਗੂਗਲ ਪੇ ਕਰ ਦੇ ਤੇ ਬਾਕੀ ਸਾਰਾ ਸਾਡੇ ਤੇ ਛੱਡ ਦੇ।
Okay sir.
Sir, ਕਿਹਦਾ ਫੋਨ ਸੀ?
ਦਇਆ, ਇਹ ਉਸੇ ਬੰਦੇ ਦਾ ਫੋਨ ਸੀ ਜਿਹਦਾ ਕੱਟਾ ਚੋਰੀ ਹੋਇਆ ਏ ਤੇ ਚੋਰ ਨੇ ਅੱਠ ਸੌ ਸੱਤਰ ਰੁਪਏ ਮੰਗਿਆ।
ਅੱਛਾ ਸਰ, ਚੇਤਾ ਕਰੋ, ਆਪਾਂ ਨੂੰ ਇੱਕ ਬੰਦਾ ਮਿਲਿਆ ਸੀ ਜਿਹਨੂੰ ਅੱਠ ਸੌ ਸੱਤਰ ਰੁਪਏ ਦੀ ਲੋੜ ਸੀ।
ਉਹ ਜਿਹਦਾ ਸਿਲੰਡਰ ਮੁੱਕਾ ਸੀ?
ਹਾਂ ਸਰ।
ਹਾਂ, ਤੇ ਜਿਹਦੇ ਕੋਲ ਸਿਲੰਡਰ ਭਰਾਉਣ ਲਈ ਪੈਸੇ ਨਹੀਂ ਸੀ ਹੈਗੇ।
ਹਾਂ।
ਗੱਲ ਤੇ ਤੇਰੀ ਸਹੀ ਆ ਦਇਆ, ਪਰ ਹੁਣ ਕੀ ਫਾਇਦਾ, ਆਪਾਂ ਤੇ ਉਸ ਬੰਦੇ ਨੂੰ ਜਾਣਦੇ ਨਹੀਂ।
ਸਰ, ਮੈਂ ਜਾਣਦਾ, ਨਾਂ ਦਾ ਚਿਚੜਾ ਤੇ ਪਿੰਡ ਨਵੇਂ ਪੂਰੇ ਆ।
ਦਇਆ, ਫਿਰ ਦੇਰ ਕਿਹੜੀ ਗੱਲ ਦੀ ਆ? ਅਭਿਜੀਤ ਕਿੱਥੇ ਆ?
ਸਰ, ਉਹ ਅੰਦਰ ਲੈਬ 'ਚ ਆ, ਉਹ ਗੋਹਾ ਚੈੱਕ ਕਰ ਰਿਹਾ।
ਉਹਨੂੰ ਕਹੋ ਗੋਹਾ ਨਾਲ ਲਵੇ ਤੇ ਚਲੋ ਚੱਲ ਗਏ।
ਠੀਕ ਹੈ ਸਰ, ਮੈਂ ਮਾਰਦਾ ਆਵਾਜ਼ ਨੂੰ।
ਬੁਲਾਓ ਉਹਨੂੰ।
ਠੀਕ ਸਰ। ਸਰ, ਉਹ ਰਿਹਾ ਚਿੱਚੜ ਦਾ ਘਰ। ਚਲੋ ਸਰ, ਕਰੀਏ ਤਲਾਸ਼ੀ ਦੀ ਆਪਾਂ।
ਦਇਆ, ਇੱਕ ਮਿੰਟ ਰੁਕ ਜਾ। ਤਲਾਸ਼ੀ ਕਰਨ ਤੋਂ ਪਹਿਲਾਂ ਆਪਣੇ ਕੋਲ ਪੱਕਾ ਸਬੂਤ ਹੋਣਾ ਚਾਹੀਦਾ ਹੈ ਕਿ ਕੱਟਾ ਉਹਦੇ ਘਰੇ ਹੀ ਆ। ਜੇ ਆਪਾਂ ਨੂੰ ਉਹਦੇ ਘਰੋਂ ਕੱਟਾ ਨਾ ਮਿਲਿਆ ਤੇ ਉਹ ਆਪਣੇ ਤੇ ਕੇਸ ਵੀ ਕਰ ਸਕਦਾ ਹੈ।
ਸਰ, ਮੇਰੇ ਕੋਲ ਇੱਕ ਸਕੀਮ ਹੈ।
ਉਹ ਕੀ ਅਭਿਜੀਤ?
ਜੇ ਕੱਟਾ ਇਹਦੇ ਘਰ ਆ ਨਾ, ਤੇ ਕੱਟੇ ਦਾ ਗੋਹਾ ਰੂੜੀ ਤੇ ਸੁੱਟ ਦਊਗਾ।
ਹਾਂ, ਸਕੀਮ ਤਾਂ ਤੇਰੀ ਤਕੜੀ ਆ, ਕਰ ਸੈਂਪਲ ਚੈੱਕ।
ਸਰ, ਸਿੰਪਲ ਮਿਲ ਗਿਆ।
ਹੂੰ, ਇਹਦਾ ਮਤਲਬ ਸਮਝਿਆ ਤਾਂ ਆ?
ਕੀ ਸਰ?
ਕਿ ਅਭਿਜੀਤ ਦੀ ਸੁੰਘਣ ਸ਼ਕਤੀ ਕੁੱਤੇ ਨਾਲੋਂ ਵੀ ਤੇਜ਼ ਆ।
ਇਹਦਾ ਕੀ ਮਤਲਬ ਹੈ ਸਰ?
ਓਏ, ਇਹਦਾ ਮਤਲਬ ਇਹੋ ਹੀ ਆ ਕਿ ਕੱਟਾ ਚਿੱਚੜ ਦੇ ਘਰੇ ਹੀ ਆ।
ਸਰ, ਉਹ ਚਿੱਚੜ ਤੇ ਭੱਜ ਗਿਆ।
ਤੇ ਤੂੰ ਮੇਰੇ ਮੂੰਹ ਵੱਲ ਵੇਖਣ ਡਿਆ ਏਂ, ਭੱਜ ਉਹਦੇ ਮਗਰ ਤੇ ਫੜ ਉਹਨੂੰ।
ਉਹ ਸਰ, ਕਿੱਦਾਂ ਦੀ ਗੱਲ ਕਰਦੇ ਜੋ? ਉਹ ਮੇਰਾ ਸਰੀਰ ਵੇਖੋ ਤੇ ਉਹ ਚਿੱਚੜ ਦਾ ਵੇਖੋ। ਉਹ ਮੈਂ ਵਾਹਨ ਚ ਭੱਜ ਲੂੰਗਾ ਸਰ।
ਤੇ ਤੂੰ ਦਰਵਾਜ਼ੇ ਤੋੜਨ ਨੂੰ ਰੱਖਿਆ ਏ। ਚੱਲ ਛੱਡੋ ਹੁਣ, ਉਹ ਕੱਟਾ ਸਾਹਮਣੇ ਵੱਜਾ, ਉਹਨੂੰ ਖੋਲੋ ਤੇ ਚੱਲੀਏ। ਉਹ ਚਿੱਚੜ ਨਾਲ ਬਾਅਦ ਚ ਨਿਬੜ ਲਾਂਗੇ, ਉਹ ਕੱਟਾ ਤੇ ਮਿਲ ਗਿਆ ਨਾ, ਜਾਨ ਛੁੱਟੀ।
ਠੀਕ ਹੈ ਸਰ।